ਪੰਜਾਬ ਦੇ ਵਿੱਚ ਹਰ ਰੋਜ਼ ਕੋਈ ਨਾ ਕੋਈ ਅਪਡੇਟ ਹੁੰਦਾ ਰਹਿੰਦਾ ਹੈ। ਇਸ ਤਰ੍ਹਾਂ ਦਾ ਕੋਈ ਦਿਨ ਨਹੀਂ ਚੜ੍ਹਦਾ ਜਦੋਂ ਪੰਜਾਬ ਦੇ ਵਿੱਚ ਕੋਈ ਨਾ ਕੋਈ ਮਸਲਾ ਉਲਝਿਆ ਨਾ ਹੋਵੇ। ਮਸਲੇ ਉਲਝਣ ਵੀ ਕਿਉਂ ਨਾ, ਕਿਉਂਕਿ ਪੰਜਾਬ ਦੇ ਮਸਲੇ ਹੀ ਨੇ। ਲੇਕਿਨ ਮੈਨੂੰ ਇਹ ਲੱਗਦਾ ਕਿ ਪੰਜਾਬ ਸਰਕਾਰ ਕੋਲ ਤੇ ਪੰਜਾਬ ਪੁਲਿਸ ਕੋਲ ਹੁਣ ਮਸਲਾ ਕੋਈ ਰਿਹਾ ਨਹੀਂ। ਹੁਣ ਤੁਸੀਂ ਸੋਚਦੇ ਹੋਵੋਗੇ ਵੀ ਕੁਲਵੰਤ ਗਿੱਲ ਨੇ ਇਹੋ ਜਿਹੀ ਕਿਹੜੀ ਗੱਲ ਕਰਤੀ ਕਿ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਕੋਲ ਕੋਈ ਮਸਲੇ ਹੈ ਨਹੀਂ। ਮੈਨੂੰ ਇਹ ਲੱਗਦਾ ਕਿ ਪੰਜਾਬ ਦੇ ਵਿੱਚ ਨਸ਼ੇ ਬਿਲਕੁਲ ਖਤਮ ਹੋ ਚੁੱਕੇ ਨੇ, ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ ਜਿਹੜੀ ਕਿਆਰੀ ਹੈ ਉਹ ਬਿਲਕੁਲ ਖਤਮ ਹੋ ਚੁੱਕੀ ਹੈ। ਮੈਨੂੰ ਇਹ ਲੱਗਦਾ ਹੈ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਇਹ ਸੋਚਦੀ ਹੈ ਕਿ ਜਿੰਨੇ ਵੀ ਬੈਡ ਐਲੀਮੈਂਟ ਨੇ ਸਾਰੇ ਫੜ ਕੇ ਅਸੀਂ ਅੰਦਰ ਕਰਤੇ। ਕਿਉਂਕਿ ਹੁਣ ਤੁਸੀਂ ਫੇਰ ਸੋਚਦੇ ਹੋਵੋਗੇ ਵੀ ਪੰਜਾਬ ਸਰਕਾਰ ਨੇ ਜਦੋਂ ਪੰਜਾਬ ਪੁਲਿਸ ਨੇ ਸਾਰੇ ਕੰਮ ਹੀ ਕਰਤੇ ਪੰਜਾਬ ਦੇ ਵਿੱਚ, ਫੇਰ ਤਾਂ ਪੰਜਾਬ ਸਰਕਾਰ ਵੀ ਵਿਹਲੀ ਹੈ ਤੇ ਪੰਜਾਬ ਪੁਲਿਸ ਵੀ ਵਿਹਲੀ ਹੈ। ਬਿਲਕੁਲ ਇਦਾਂ ਹੀ ਜਾਪ ਰਿਹਾ ਮੈਨੂੰ। ਹੁਣ ਇੱਕ ਮਾਡਲ ਹੈ deepika luthra ਨਾਂ ਦੀ, ਅੰਮ੍ਰਿਤਸਰ ਦੀ, ਪੂਰੇ ਟੀਵੀ ਚੈਨਲਾਂ ਤੇ ਛਾਈ ਹੋਈ ਹੈ, ਪੂਰੇ ਸੋਸ਼ਲ ਮੀਡੀਆ ਤੇ ਪੂਰੀ ਚਰਚਾ ਚੱਲ ਰਹੀ ਹੈ। ਹਰੇਕ ਬੰਦਾ ਉਹ ਤੇ ਡਿਬੇਟ ਵੀ ਕਰ ਰਿਹਾ, ਹਰੇਕ ਬੰਦਾ ਉਹਦੇ ਚਰਚਾ ਕਰ ਰਿਹਾ, ਕੋਈ ਉਹਨੂੰ ਗਾਲਾਂ ਕੱਢ ਰਿਹਾ, ਕੋਈ ਉਹਨੂੰ ਸਲਾਹ ਰਿਹਾ, ਕੋਈ ਉਹਦੀ ਨਿੰਦਿਆ ਕਰ ਰਿਹਾ। ਹੁਣ ਸਵਾਲ ਇੱਥੇ ਖੜਾ ਹੁੰਦਾ ਕਿ ਕਮਲ ਕੌਰ ਹੱਤਿਆ ਕਾਂਡ ਤੋਂ ਬਾਅਦ ਇੱਕ ਧਮਕੀ mehron ਦੀ ਉਹਨੂੰ ਵੀ ਜਾਂਦੀ ਹੈ, ਇਹ ਬੀਬੀ ਤੂੰ ਸੁਧਰ ਜਾ ਤੇ ਦੋ ਅਰਥੀ ਗੱਲਾਂ ਨਾ ਕਰਿਆ ਕਰ। ਹਾਲਾਂਕਿ ਬੀਬੀ mehron ਦੇ ਧੱਕੇ ਪਹਿਲਾਂ ਵੀ ਚੜ੍ਹ ਚੁੱਕੀ ਆ, ਪਹਿਲਾਂ ਵੀ ਉਹਨੂੰ ਸਮਝਾ ਚੁੱਕੇ ਨੇ, ਉਦੋਂ ਇਹ ਹੱਥ ਬੰਨ੍ਹ ਕੇ ਮਾਫੀਆਂ ਵੀ ਮੰਗ ਚੁੱਕੀ ਸੀ ਇਹ deepika luthra ਨਾਂ ਦੀ, ਪਰ ਇਹ ਟਲੀ ਨਹੀਂ ਬੀਬੀ, ਫਿਰ ਵੀ ਇਹ ਗੰਦੇ ਗੰਦੇ ਵੀਡੀਓ ਪਾਉਂਦੀ ਰਹੀ। ਇੱਕ ਵੈਦ ਦੀ ਵੀਡੀਓ ਪਾਤੀ ਇਹਨੇ, ਮਰਦਾਨਾ ਤਾਕਤ ਹਾਸਲ ਕਰੋ, ਜੇ ਕਰੋ ਵੋ ਕਰੋ, ਜੇ ਐਸੇ ਹੋ ਜਾਏਗਾ, ਮਰਦ ਐਸੇ ਹੋ ਜਾਏਗਾ, ਔਰਤ ਐਸੇ ਹੋ ਜਾਏਗੀ, ਬੜਾ ਕੁਝ ਬੋਲੀ ਹੈ। ਚਲੋ ਖੈਰ ਉਹ ਬੀਬੀ ਤਾਂ ਪੁਰਾਣੀ ਗੱਲ ਹੋ ਗਈ, ਉਹ ਤਾਂ ਵੀਡੀਓ ਡਿਲੀਟ ਕਰਤੀ ਸੀ ਇਹਨੇ ਬੀਬੀ ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਤੋਂ। ਪਰ ਉਸ ਤੋਂ ਬਾਅਦ ਜਦੋਂ ਇਹਨੂੰ ਧਮਕੀਆਂ ਮਿਲੀਆਂ ਤਾਂ ਫੇਰ ਕੀ ਹੋਇਆ ਤੇ ਇਹਨੂੰ ਦੋ ਸਿਕਿਉਰਿਟੀ ਵਾਲੇ ਦੇਤੇ ਪੁਲਿਸ ਵਾਲੇ। ਹੁਣ ਦੋ ਸਿਕਿਉਰਿਟੀ ਵਾਲੇ ਦੇਤੇ, ਬੀਬੀ ਨੂੰ ਫੇਰ ਧਮਕੀ ਆ ਗਈਆਂ, ਤਾਂ ਇਹਦੀ ਸੁਰੱਖਿਆ ਵਧਾਤੀ। ਵੀਆਈਪੀ ਪਰਸਨ ਹੈ ਨਾ, ਬੜੇ ਤਕੜੇ ਤੇ ਬੜੇ ਨੇਕ ਕੰਮ ਕਰੇ ਇਸ ਬੀਬੀ ਨੇ। ਗੰਦੇ ਵੀਡੀਓ ਪਾ ਕੇ ਇਹਨੇ ਪੂਰੇ ਸਮਾਜ ਨੂੰ ਸਹੀ ਸੇਧ ਦੇਣ ਦੀ ਕੋਸ਼ਿਸ਼ ਕੀਤੀ ਹੈ, ਬਹੁਤ ਲੋਕਾਂ ਦਾ ਭਲਾ ਕੀਤਾ ਇਸ ਬੀਬੀ ਨੇ। ਹੁਣ ਪੁਲਿਸ ਵਾਲੇ ਛੇ ਦੇਤੇ ਜੀ ਇਹਨੂੰ, ਮਹੱਲੇ ਦੇ ਬਾਹਰ ਬੈਰੀਕੇਡਿੰਗ ਵੀ ਕਰਤੀ। ਹੁਣ ਲੋਕ ਟਰੋਲ ਕਰ ਰਹੇ ਨੇ ਕਿ ਲੋਕਾਂ ਸਰਕਾਰ ਨੂੰ ਤੇ ਪੁਲਿਸ ਨੂੰ ਹੋਰ ਕੋਈ ਕੰਮ ਹੈ ਨਹੀਂ, ਜਿਹੜੀ ਉਹ ਇਦਾਂ ਦੀਆਂ ਕੁੜੀਆਂ ਦੇ ਖਿਲਾਫ, ਇਦਾਂ ਕੁੜੀਆਂ ਦੇ ਹੱਕ ਦੇ ਵਿੱਚ, ਚਲੋ ਸੁਰੱਖਿਆ ਦੇਣੀ ਕੋਈ ਮਾੜੀ ਗੱਲ ਨਹੀਂ, ਉਹਨੂੰ ਮੌਤ ਦੀ ਧਮਕੀ ਆਈ ਹੈ, ਪਰ ਬੀਬੀ ਨੂੰ ਜੇ ਇਹੀ ਪੁਲਿਸ ਵਾਲੇ, ਇਹੀ ਸਰਕਾਰ, ਇਹੀ ਪ੍ਰਸ਼ਾਸਨ ਜੇ ਥਾਣੇ ਬੁਲਾ ਕੇ ਸਮਝਾਉਂਦਾ, ਇਹਦੇ ਕੰਨ ਤੇ ਲਾਉਂਦਾ ਚਾਰ ਵੀ ਚੱਲ ਵੀ ਇੰਸਟਾਗ੍ਰਾਮ ਡਿਲੀਟ ਕਰ, ਵੀਡੀਓ ਡਿਲੀਟ ਕਰ, ਇਹ ਗੰਦੇ ਗੰਦੇ ਵਲਗਰ ਕੱਪੜੇ ਪਾ ਕੇ ਲੋਕਾਂ ਨੂੰ ਉਕਸਾਉਣ ਦੀ ਕੋਸ਼ਿਸ਼ ਨਾ ਕਰ। ਪਰ ਇਹ ਕੀਤਾ ਨਹੀਂ, ਨਾ ਪੁਲਿਸ ਨੇ ਕੀਤਾ ਨਾ ਸਰਕਾਰ ਨੇ ਕੀਤਾ। ਜੇ ਹੁਣ mehron ਧਮਕੀਆਂ ਦੇਣ ਲੱਗ ਗਿਆ ਤਾਂ ਹੁਣ ਲੋਕ mehron ਦੇ ਖਿਲਾਫ ਹੋ ਗਏ।
ਇਹ ਬੀਬੀ ਨੂੰ ਹੁਣ ਛੇ ਬੰਦੇ ਮਿਲ ਗਏ, ਮਹੱਲੇ 'ਚ ਬੈਰੀਕੇਡਿੰਗ ਕਰਤੀ। ਹੁਣ ਜਿਹੜੇ ਮੁਹੱਲੇ ਦੇ ਬਾਕੀ ਲੋਕ ਰਹਿੰਦੇ ਨੇ ਵਿਚਾਰੇ, ਉਹਨਾਂ ਦੇ ਨੱਕ 'ਚ ਦਮ ਆਇਆ ਪਿਆ, ਕਿਉਂਕਿ ਪੁਲਿਸ ਵਾਲੇ ਨੂੰ ਕੋਈ ਵੀ ਨਹੀਂ ਝੱਲਦਾ। ਹੁਣ ਬੈਰੀਕੇਡਿੰਗ ਹੋ ਗਈ, ਹਰੇਕ ਤੋਂ ਪੁੱਛਗਿੱਛ ਕੀਤੀ ਜਾ ਰਹੀ ਵੀ ਤੂੰ ਕੌਣ ਆ ਭਾਈ, ਤੂੰ ਕੌਣ ਆ। ਹੁਣ ਇੱਥੇ ਮਸਲਾ ਬੜਾ ਗੰਭੀਰ ਹੋ ਗਿਆ। ਹੁਣ ਕਈ ਸਵਾਲ ਪੈਦਾ ਹੁੰਦੇ ਨੇ। lakhasidhana ਵੀ ਵਿਚਾਰਾ ਖੇਤਾਂ ਨੇ ਖੜਾ ਪਿੱਟ ਰਿਹਾ ਵੀ ਇਹ ਕੀ ਕਰਤਾ। ਪਹਿਲਾਂ ਤੁਹਾਨੂੰ ਮੈਂ lakhasidhana ਸੁਣਾ ਦਾਂ ਨਾ, ਫਿਰ ਤੁਸੀਂ ਅੱਗੇ ਮੇਰੇ ਵਿਚਾਰ ਸੁਣ ਲਈ ਵੀ lakhasidhana ਆਖਰਕਾਰ ਕਹਿੰਦਾ ਕੀ ਹੈ। ਪਹਿਲਾਂ ਤੁਸੀਂ ਨਾ lakhasidhana ਸੁਣੋ, ਫਿਰ ਮੈਂ ਤੁਹਾਡੇ ਨਾਲ ਰੂਬਰੂ ਹੁੰਦਾ। ਹਾਂਜੀ, ਸੁਣਿਆ ਫਿਰ lakhasidhana? ਸੋ ਉਹ ਵੀ ਇਸੀ ਗੱਲ ਪਿੱਟੀ ਜਾਂਦਾ ਵੀ ਸਰਕਾਰ ਕੋਲ ਤੇ ਪੁਲਿਸ ਕੋਲ ਹੋਰ ਕੋਈ ਕੰਮ ਹੀ ਨਹੀਂ ਰਿਹਾ। ਇਹੋ ਜਿਹੇ ਗੰਦੇ ਲੋਕਾਂ ਨੂੰ, ਇਹੋ ਜਿਹੇ ਭੜਕਾਊ ਲੋਕਾਂ ਨੂੰ, ਇਹੋ ਜਿਹੇ ਸੋਸ਼ਲ ਮੀਡੀਆ ਤੇ ਗਲਤ ਕੰਟੈਂਟ ਪਾਉਣ ਵਾਲੇ ਲੋਕਾਂ ਦੀ ਜੇ ਸੁਰੱਖਿਆ ਵਧਾਉਣ ਲੱਗ ਗਏ ਤਾਂ ਫਿਰ ਬਣੂ ਕੀ? ਹੁਣ ਹੋ ਕੀ ਰਿਹਾ ਵੀ ਤੁਹਾਡੀ ਸੁਰੱਖਿਆ ਅਸੀਂ ਪੁਲਿਸ ਕਰ ਰਹੀ ਹੈ, ਤੁਸੀਂ ਜਿੰਨੇ ਮਰਜ਼ੀ ਵੀਡੀਓ ਬਣਾਓ ਗੰਦੇ ਕੱਪੜੇ ਪਾ ਕੇ, ਜਿੰਨੇ ਮਰਜ਼ੀ ਲੋਕਾਂ ਨੂੰ ਸਵਾਦ ਦਿਓ, ਜਿੰਨੇ ਮਰਜ਼ੀ ਲੋਕਾਂ ਨੂੰ ਗੁੰਮਰਾਹ ਕਰ ਲਓ। ਸੋ ਸਵਾਲ ਇੱਥੇ ਖੜਾ ਹੁੰਦਾ ਹੈ ਵੀ ਇਹ ਜਿਹੜੇ ਬਲੌਗਰ ਨੇ, ਇਨਫਲੂਐਂਸਰ, ਨਵੇਂ ਹੀ ਨਵੇਂ ਨਾਂ ਚੱਲ ਪਏ ਇਨਫਲੂਐਂਸਰ, ਕਦੇ ਸੁਣੇ ਨਹੀਂ ਸੀ ਪਹਿਲਾਂ ਕਿਸੇ ਨੇ। ਆ ਬਲੌਗਰ ਸ਼ਲੌਗਰ ਵੀ ਬਾਅਦ ਚ ਹੀ ਸੁਣਨ ਸੁਣਨ ਵਿੱਚ ਆਏ। ਹੁਣ ਇਹ ਲੋਕ ਗੰਦਾ ਕੰਟੈਂਟ ਪਰੋਸ ਰਹੇ ਨੇ, ਗੰਦਾ ਜਿਹਨੂੰ ਕਹਿ ਸਕਦੇ ਹਾਂ ਸੋਸ਼ਲ ਮੀਡੀਆ ਤੇ ਹੋਰ ਬੜੇ ਨੇ, ਕੋਈ ਐਡੇ ਐਡੇ YouTube ਦੇ ਚੈਨਲ ਪਏ ਨੇ ਜਿਨ੍ਹਾਂ ਤੇ ਗੰਦ ਪਰੋਸਿਆ ਜਾ ਰਿਹਾ, ਦੋ ਅਰਥੀ ਗੱਲਾਂ ਕੀਤੀਆਂ ਜਾ ਰਹੀਆਂ, ਭਾਬੀ ਭਾਬੀ ਸਵਾਦ ਵਾਲੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ। ਮੇਰੇ ਹਿਸਾਬ ਦੇ ਨਾਲ ਸਰਕਾਰ ਨੂੰ ਸਖਤ ਐਕਸ਼ਨ ਲੈਣਾ ਚਾਹੀਦਾ ਤੇ ਇਹਨਾਂ ਦੇ YouTube account ਜਿਹੜੇ ਨੇ ਉਹ ਟਰਮੀਨੇਟ ਕਰਾਉਣੇ ਚਾਹੀਦੇ ਨੇ। ਚੰਗਾ ਕੰਟੈਂਟ ਹੋਰ ਵੀ ਬਹੁਤ ਆ, ਅਮਿਤੋਜ ਮਾਨ ਪਰਸੋਂ ਹਜੇ ਪਿੱਟ ਕੇ ਹਟਿਆ ਲਾਈਵ ਹੋ ਕੇ ਵੀ ਹੋਰ ਬਹੁਤ ਕੰਟੈਂਟ ਹੈ। ਸ਼ਿਵ ਕੁਮਾਰ ਬਟਾਲਵੀ ਪਿਆ, ਧਨੀ ਰਾਮ ਚਾਤਰਕ ਪਿਆ, ਹੋਰ ਬੜੇ ਵੱਡੇ ਮਹਾਨ ਫਨਕਾਰ ਬਾਬੇ ਪੀਰ ਪੈਗੰਬਰ ਪੰਜਾਬ 'ਚ ਹੋਏ ਨੇ, ਉਹ ਨਹੀਂ ਅਸੀਂ ਪੜ੍ਹਦੇ, ਠੀਕ ਹੈ ਨਾ। ਵੀਡੀਓ ਕੁਛ ਹੋਰ ਹੁੰਦਾ, ਉੱਪਰ ਪਾ ਦਿੰਦੇ ਨੇ ਭਾਬੀ ਨੇ ਲਈ ਚੁਸਕੀ। ਹੁਣ ਭਾਬੀ ਨੇ ਚੁਸਕੀ ਲਈ ਤਾਂ ਇੱਕ ਲੱਖ ਬੰਦਾ ਵੇਖ ਲਿਆ, ਉਹ ਜਿਹੜੀ ਕਮਲ ਸੀ ਉਹਦਾ ਵੀ ਚਾਰ ਲੱਖ ਫੋਲੋਅਰ ਸੀ। ਚਲੋ ਗੱਲਾਂ ਪੁਰਾਣੀਆਂ ਹੋ ਗਈਆਂ, ਤਾਂ ਬੀਬੀ ਮਰ ਗਈ, ਮਰਾ ਗਈ ਵਿਚਾਰੀ। ਹੁਣ ਉਹਦੀ ਪੋਸਟਮਾਰਟਮ ਰਿਪੋਰਟ ਨੇ ਬੜੇ ਖੁਲਾਸੇ ਕੀਤੇ ਨੇ। ਅਗਰ ਜੀ ਪੱਟ ਦੇ ਕੋਲ ਇੱਕ ਨਿਸ਼ਾਨ ਆਇਆ, ਦੱਸੋ ਹੁਣ ਪੱਟ ਦੇ ਨਿਸ਼ਾਨ ਤੇ ਕੀ ਹੋ ਹੋ ਸਕਦਾ? ਹੋ ਸਕਦਾ ਉਹਦੇ ਪੱਟ ਤੇ ਨਿਸ਼ਾਨ ਪਹਿਲਾਂ ਹੀ ਹੋਵੇ। ਉਹ ਬੀਬੀ ਕਮਲ ਕੌਰ ਦੇ ਨਾ ਬੜੇ ਨਿਊਡ ਵੀਡੀਓ ਵੀ ਹੁਣ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਗੇੜੇ ਖਾ ਰਹੇ ਨੇ। ਕੋਈ ਬੰਦਾ ਹੈ ਕਮਰੇ ਵਿੱਚ, ਉਹਦੇ ਨਾਲ ਹੋਟਲ ਦੇ ਵਿੱਚ ਬੀਬੀ ਨਜ਼ਾਰੇ ਲੁੱਟ ਰਹੀ ਆ ਕਮਲ ਕੌਰ। ਇਸ ਕਰਕੇ ਮੈਂ ਇਹ ਗੱਲ ਕਹਿਣਾ ਵੀ ਜਿਹੜੀਆਂ ਇਹ ਗੰਦੀਆਂ ਕੁੜੀਆਂ ਨੇ, ਜਿਹੜੀਆਂ ਬੈਡ ਕੁੜੀਆਂ ਨੇ, ਜਿਹੜੀਆਂ ਗਲਤ ਕੰਟੈਂਟ ਪਰੋਸ ਰਹੀਆਂ ਨੇ, ਗਾਲਾਂ ਕੱਢ ਰਹੀਆਂ ਨੇ, ਸੁਰਲੀਨ ਵੀ ਗਾਲਾਂ ਕੱਢ ਰਹੀ ਹੈ, ਉਹਨਾਂ ਦੀ ਸਿਕਿਉਰਿਟੀ ਪੰਜਾਬ ਪੁਲਿਸ ਕਰ ਰਹੀ ਹੈ, ਉਹਨਾਂ ਦੀ ਸੁਰੱਖਿਆ ਕਰ ਰਹੀ ਹੈ। ਉਹ ਸੁਰੱਖਿਆ ਨਹੀਂ ਕਰ ਰਹੀ, ਉਹਨਾਂ ਨੂੰ ਮੋਟੀਵੇਟ ਕਰ ਰਹੀ ਹੈ, ਉਹਨਾਂ ਨੂੰ ਇਨਕਰੇਜ ਕਰ ਰਹੀ ਹੈ ਕਰੋ, ਜਿਹੜੇ ਮਰਜ਼ੀ ਵੀਡੀਓ ਪਾਓ, ਜਿਹੇ ਜਿਹੇ ਮਰਜ਼ੀ ਕੱਪੜੇ ਪਾ ਕੇ ਵੀਡੀਓ ਬਣਾਓ, ਸਰਕਾਰ ਹਮ ਆਪਕੇ ਸਾਥ ਹੈ। ਆਮ ਆਦਮੀ ਪਾਰਟੀ ਕੋਲ ਹੁਣ ਹੋਰ ਤਾਂ ਕੰਮ ਕੋਈ ਰਿਹਾ ਨਹੀਂ।
ਮਸਲੇ ਸਾਰੇ ਹੋ ਗਏ ਖਤਮ। ਇਸੇ ਕਰਕੇ ਹੁਣ deepika luthra ਵਰਗੀਆਂ ਕੁੜੀਆਂ ਨੂੰ ਸਕਿਓਰਟੀ ਦਿੰਦੀ ਫਿਰਦੀ ਹੈ ਪੁਲਿਸ। ਪਹਿਲਾਂ ਦੋ ਸੀ ਤੇ ਹੁਣ ਛੇ ਕਰਤੇ। ਹੁਣ ਛੇ ਬੰਦੇ ਪੁਲਿਸ ਵਾਲੇ ਬੈਰੀਕੇਡਿੰਗ ਕਰਕੇ ਬੈਠੇ ਨੇ। ਬੀਬੀ ਲੂਥਰਾ ਘਰੇ ਨਜ਼ਾਰੇ ਲੁੱਟ ਰਹੀ ਹੈ ਏਸੀ ਦੇ ਵਿੱਚ ਤੇ ਪੁਲਿਸ ਮੁਲਾਜ਼ਮ ਮਰ ਰਹੇ ਨੇ ਗਰਮੀ ਬਾਹਰ ਬੈਠੇ, ਕਿਉਂਕਿ ਸਰਕਾਰ ਦਾ ਹੁਕਮ ਹੈ ਬਾਈ, ਆਲਾ ਅਧਿਕਾਰੀਆਂ ਦਾ ਹੁਕਮ ਹੈ, ਹੁਕਮ ਤਾਂ ਬਜਾਉਣਾ ਹੀ ਪੈਣਾ। ਬੀਬੀ ਦੀ ਬੀਬੀ ਬੜੀ ਸੁਤੰਤਰਤਾ ਸੈਨਾਨੀ ਹੈ, ਬੀਬੀ ਬੜੀ ਆਜ਼ਾਦੀ ਘੁਲਾਟੀ ਹੈ, ਬੀਬੀ ਨੇ ਬੜੇ ਸਮਾਜ ਸੇਵਾ ਦੇ ਕੰਮ ਕੀਤੇ ਨੇ, ਬੀਬੀ ਬੜੀ ਅੱਤਵਾਦ ਦੇ ਖਿਲਾਫ ਬੋਲੀ ਹੈ, ਉਹਨੂੰ ਧਮਕੀਆਂ ਆ ਰਹੀਆਂ ਨੇ। ਬੀਬੀ ਨੇ ਬੜੇ ਤਕੜੇ ਤਕੜੇ ਕੰਮ ਕੀਤੇ ਨੇ, ਜਿਹਦੀ ਸੁਰੱਖਿਆ ਵਾਸਤੇ ਪੰਜਾਬ ਪੁਲਿਸ ਨੇ ਛੇ ਬੰਦੇ ਲਾਤੇ। ਪਰ ਜੇ ਇੱਕ ਅੱਧੇ ਨੇ ਹੋਰ ਧਮਕੀ ਦੇ ਦਿੱਤੀ ਤਾਂ ਹੋ ਸਕਦਾ ਇਹ ਸਿਕਿਉਰਿਟੀ ਵੱਧ ਸਕਦੀ ਹੈ, ਅੱਠ ਛੇ ਤੋਂ ਦਸ ਵੀ ਹੋ ਸਕਦੇ, ਦਸ ਤੋਂ ਵੀਹ ਵੀ ਹੋ ਸਕਦੇ ਨੇ। ਪੂਰਾ ਮਹੱਲਾ ਪੁਲਿਸ ਨਾਲ ਵੀ ਲੈਸ ਕੀਤਾ ਜਾ ਸਕਦਾ, ਪੂਰੀ ਬਿਲਡਿੰਗ ਵੀ ਸ਼ੀਲਡ ਕੀਤੀ ਜਾ ਸਕਦੀ ਹੈ। deepika luthra ਨੂੰ ਆਉਣ ਵਾਲੇ ਸਮੇਂ 'ਚ ਹੋ ਸਕਦਾ ਬੁਲਟ ਪ੍ਰੂਫ ਜਾਕਟ ਦਿੱਤੀ ਜਾਵੇ ਜਾਂ ਬੁਲਟ ਪ੍ਰੂਫ ਬਿਸਤਰਾ ਦਿੱਤਾ ਜਾਵੇ ਵੀ ਤੂੰ ਇਹਦੇ ਵਿੱਚ ਹੀ ਪੈਣਾ। ਇਹ ਹਾਲਾਤ ਨੇ ਸਾਡੇ ਪੰਜਾਬ ਦੇ। ਹਾਸਾ ਆਉਂਦਾ ਯਾਰ ਕਦੇ ਕਦੇ ਮੈਨੂੰ ਇਹਨਾਂ ਸਰਕਾਰਾਂ ਤੇ, ਇਹਨਾਂ ਪੁਲਿਸ ਵਾਲਿਆਂ ਤੇ, ਇਹਨਾਂ ਮੁਲਾਜ਼ਮਾਂ ਤੇ, ਇਹ ਕੀ ਕਰਦੀ ਫਿਰਦੀ ਹੈ ਯਾਰ। ਪੰਜਾਬ ਦੇ ਵਿੱਚ ਇੰਨੇ ਤਕੜੇ ਮੁੱਦੇ ਨੇ, ਇੰਨੇ ਗੰਭੀਰ, ਪੰਜਾਬ ਪਹਿਲਾਂ ਹੀ ਬੰਬ ਦੇ ਬੈਠਾ ਹੈ ਪਿੱਠ ਕਰਕੇ, ਨਸ਼ਾ ਬੁਰਾ ਹਾਲ ਹੈ, ਲੋਕ ਮੁੰਡੇ ਕੁੜੀਆਂ ਨਸ਼ੇ 'ਚ ਗਲਕੇ ਪਏ ਨੇ, ਗੈਂਗਸਟਰਾਂ ਨੇ ਪੈਰ ਪਸਾਰੇ ਪਏ ਨੇ, ਲੁੱਟਾਂ ਖੋਹਾਂ ਸ਼ਰੇਆਮ ਹੋ ਰਹੀਆਂ, ਸ਼ਰੇਆਮ ਦਾਤਰ ਮਾਰ ਕੇ ਲੋਕਾਂ ਨੂੰ, ਦੁਕਾਨਾਂ ਨੂੰ ਲੁੱਟਿਆ ਜਾ ਰਿਹਾ ਹੈ, ਬਜ਼ੁਰਗ ਔਰਤਾਂ ਦੀਆਂ ਬਾਲੀਆਂ ਖੋਹ ਖੋਹ ਭੱਜ ਰਹੇ ਨੇ, ਬੱਚਿਆਂ ਨੂੰ ਕਿਡਨੈਪ ਕੀਤਾ ਜਾ ਰਿਹਾ ਹੈ। ਇਹ ਮਸਲੇ ਨੇ ਪੰਜਾਬ ਦੇ। ਪੰਜਾਬ ਪੁਲਿਸ ਨੂੰ, ਪੰਜਾਬ ਸਰਕਾਰ ਨੂੰ ਇਹਨਾਂ ਮਸਲਿਆਂ ਵੱਲ ਧਿਆਨ ਦੇਣਾ ਚਾਹੀਦਾ, ਨਾ ਕਿ ਇਹੋ ਜਿਹੀਆਂ ਟੁੱਚੀਆਂ ਪੁੱਚੀਆਂ ਬਲੌਗਰਾਂ ਦੀ ਸਿਕਿਉਰਿਟੀ ਦੇ ਵਿੱਚ ਆਪਣੀ ਜਿਹੜਾ ਜਾਇਆ ਕਰਦਾ ਟਾਈਮ। ਹੁਣ ਮੈਨੂੰ ਲੱਗਦਾ ਨਹੀਂ ਕਿ ਤੁਸੀਂ, ਮੈਂ ਜਿੰਨਾ ਬੋਲ ਰਿਹਾ ਤੁਸੀਂ ਮੇਰੇ ਇਸ ਗੱਲ ਨਾਲ ਸਹਿਮਤ ਹੋ ਜਾਂ ਨਹੀਂ ਸਹਿਮਤ ਹੋ, ਪਰ ਮੈਂ ਇੱਕ ਗੱਲ ਜ਼ਰੂਰ ਕਹੂੰਗਾ ਵੀ ਜਿਹੜਾ ਗਲਤ ਹੈ ਕੰਮ ਹੈ ਉਹ ਗਲਤ ਹੈ, ਜਿਹੜਾ ਸਹੀ ਹੈ ਉਹ ਸਹੀ। ਇਸ ਕਰਕੇ ਥੋੜ੍ਹਾ ਜਿਹਾ ਸੋਚੋ ਵਿਚਾਰੋ। ਸਰਕਾਰ ਨੂੰ ਵੀ ਮੇਰੀ ਬੇਨਤੀ ਹੈ ਵੀ ਸਰਕਾਰ ਜਿਹੜੀ ਆ ਉਹ ਇਸ ਵੱਲ ਜ਼ਰੂਰ ਧਿਆਨ ਦੇਵੇ, ਇਹੋ ਜਿਹੇ ਲੋਕਾਂ ਨੂੰ, ਇਹੋ ਜਿਹੇ ਬਲੌਗਰਾਂ ਨੂੰ, ਇਨਫਲੂਐਂਸਰਾਂ ਨੂੰ ਜਿਹੜੇ ਮਾੜਾ ਕੰਟੈਂਟ YouTube ਤੇ ਪਰੋਸ ਰਹੇ ਨੇ, Facebook ਤੇ ਪਰੋਸ ਰਹੇ ਨੇ, ਸੋਸ਼ਲ ਮੀਡੀਆ ਤੇ ਪਰੋਸ ਰਹੇ ਨੇ, ਇਹਨਾਂ ਨੂੰ ਨੱਥ ਪਾਵੇ ਤਾਂ ਜੋ ਸਮਾਜ ਨੂੰ ਸਹੀ ਸੇਧ ਦਿੱਤੀ ਜਾਵੇ। ਮੇਰੇ ਵਿਚਾਰ ਤੁਹਾਨੂੰ ਕਿੱਦਾਂ ਦੇ ਲੱਗੇ, ਆਪਣੇ ਸੁਝਾਅ ਸਾਨੂੰ ਜ਼ਰੂਰ ਦਿਓ। ਰੱਬ ਰਾਖਾ।